ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹੋਏ ਆ ਠੰਡੇ ਬੁਰਜ ਦੇ ਪਿਛਲੇ ਪਾਸੇ ਖੇਤਾਂ ਦੇ ਵਿੱਚ, ਨਾਲ ਆਪਣੇ ਬਾਈ ਜਸਮੇਲ ਸਿੰਘ ਆ, ਬਾਈ ਨੂੰ ਮੇਲਾ ਵੀ ਕਹਿ ਦਿੰਦੇ ਆ। ਪਿੰਡ ਬਾਈ ਦਾ ਕੋਟਲੀ ਆ। ਅੱਜ ਦੀ ਵੀਡੀਓ ਆਪਾਂ ਸਰਹੰਦ ਦੇ ਉਜਾੜੇ ਬਾਰੇ ਕਰਨੀ ਆ। ਤੇ ਅਸੀਂ ਇੱਧਰ ਆਏ ਸੀ ਪਿਛਲੇ ਪਾਸੇ ਘੁੰਮਦੇ ਘੁਮਾਉਂਦੇ, ਗੱਡੀ ਦੀ ਲਾਈਨ ਆ ਮਗਰ, ਇੱਧਰਲੇ ਪਾਸੋਂ ਆਏ। ਇੱਥੇ ਨੈੱਟ ਜਿਹਾ ਚੱਲਦਾ ਇੰਨੇ ਕੁ ਥਾਂ 'ਚ, ਫਿਰ ਵੀਡੀਓ ਵਗੈਰਾ ਪਾਉਣੀ, ਘਰੇ ਗੱਲ ਕਰਨੀ ਸੌਖੀ ਹੋ ਜਾਂਦੀ। ਇੱਥੇ ਜੈਮਰ ਲੱਗੇ ਰਹਿੰਦੇ ਆ। ਸਾਹਮਣੇ ਠੰਡਾ ਬੁਰਜ ਜੀ, ਨਾਲ ਗੁਰਦੁਆਰਾ ਸਾਹਿਬ ਸੁਨਹਿਰੀ ਗੁੰਬਦ ਦੀਂਹਦਾ, ਨਾਲ ਨਿਸ਼ਾਨ ਸਾਹਿਬ ਆ, ਗੁਰਦੁਆਰਾ ਭੋਰਾ ਸਾਹਿਬ ਆ। ਤੇ ਇੱਥੋਂ ਸਾਹਮਣੇ ਗੁਰਦੁਆਰਾ ਸਾਹਿਬ ਆ ਜੀ ਬਵਾਨਗੜ੍ਹ ਸਾਹਿਬ, ਇਹਦੀ ਵੀ ਆਪਾਂ ਵੀਡੀਓ ਕਰੀ ਆ। ਇੱਕ ਗੁਰਦੁਆਰਾ ਸਾਹਿਬ ਸਾਹਮਣੇ ਇੱਧਰਲੇ ਪਾਸੇ ਆ, ਨਾਲ ਇੱਕ ਸ਼ਾਇਦ ਮਸਜਿਦ ਆ। ਆਹ ਮਕਬਰੇ ਬਣੇ ਹੋਏ, ਜਿਹੜਾ ਕੁੱਪਨੁਮਾ ਕੋਈ ਚੀਜ਼ ਆ। ਸੋ ਸਾਰੇ ਖੱਤੇ ਜਿਹੇ ਆ, ਕੋਈ ਖੇਤ ਐਡੇ ਹੈ ਨਹੀਂ, ਕਿਉਂਕਿ ਦਰਿਆ ਲੰਘਦਾ, ਉੱਚੇ ਨੀਵੇਂ ਖੇਤ ਆ। ਬਾਬਾ ਆਉਂਦਾ, ਉੱਧਰ ਵੀ ਉੱਚਾ ਨੀਵਾਂ ਖੇਤ ਆ। ਆਹ ਗਾਂਹ ਵੀ ਅਗਲੇ ਪਾਸੇ ਆ, ਖਾਲ ਤੋਂ ਅੱਗੇ ਤੂਤ ਦੇ ਨਾਲ ਵੀ ਖੇਤ ਗਾਂਹ ਨੀਵਾਂ, ਗਾਂਹ ਉਦੂੰ ਨੀਵਾਂ। ਇਹ ਨਦੀ ਆ ਹੰਸਲਾ, ਗੰਦਾ ਨਾਲਾ ਬਣ ਗਈ ਹੁਣ ਇੱਥੋਂ ਲੰਘਦੀ ਆ। ਚਲੋ ਅਸੀਂ ਇੱਥੇ ਆਏ ਸੀ। ਆ ਇੱਥੋਂ ਦੇ ਜਿਹੜੇ ਖਾਲ ਆ, ਖਾਲਾਂ ਦੇ ਵਿੱਚ ਆ ਇੱਟਾਂ ਪਈਆਂ ਜੀ ਪੁਰਾਣੀਆਂ। ਆਹ ਪੁਰਾਣੀ ਇੱਟ ਆ। ਹਾਂ, ਦਿਖਾ ਦੇ ਬਾਈ ਹਰਮੇਲ। ਆਹ ਖੇਤਾਂ ਦੇ ਵਿੱਚ ਸਾਰੀਆਂ ਇੱਟਾਂ ਪਈਆਂ, ਛੋਟੀਆਂ ਇੱਟਾਂ, ਜਿਨ੍ਹਾਂ ਨੂੰ ਸਰਹੰਦੀ ਇੱਟਾਂ ਆਪਾਂ ਕਹਿ ਦਿੰਦੇ ਆ। ਤੇ ਉਹ ਉੱਥੋਂ ਲੈ ਕੇ ਖਾਲ ਆਇਆ ਸਾਰਾ, ਪਿੱਛੋਂ ਲੈ ਕੇ ਆਹ ਸਾਰਾ ਖਾਲ ਆਇਆ ਆ, ਐਦੂੰ ਗਾਂਹ ਲੰਘ ਗਿਆ। ਇਹ ਕਿਸੇ ਨੇ ਪਾਇਆ ਨਹੀਂ ਹੋਇਆ ਇੱਥੇ। ਸੋ ਜਦੋਂ ਸਰਹੰਦ ਜ਼ੁਲਮ ਜ਼ਿਆਦੇ ਵੱਧ ਗਿਆ, ਆਹ ਸਾਰੀਆਂ ਇੱਟਾਂ ਪਈਆਂ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬੰਦਾ ਸਿੰਘ ਬਹਾਦਰ ਨੂੰ ਨੰਦੇੜ ਦੀ ਧਰਤੀ ਤੋਂ ਜਦੋਂ ਭੇਜਿਆ, ਸਰਹੰਦ ਵੱਲ ਨੂੰ ਰਵਾਨਾ ਕੀਤਾ, ਤਾਂ ਉਹਨਾਂ ਨੇ ਬਚਨ ਕੀਤਾ ਸੀ ਕਿ ਧਾਰਮਿਕ ਸਥਾਨ ਜਿਹੜਾ ਹੈਗਾ ਉਹ ਨਹੀਂ ਉਜਾੜਨਾ ਤੇ ਬਾਕੀ ਸਰਹੰਦ ਛੱਡਣੀ ਨਹੀਂ, ਕੋਈ ਵਜ਼ੀਰ ਖਾਨ ਦੇ ਮਹਿਲ ਹੋ ਗਏ, ਕੋਈ ਉਹਦੇ ਅਹਿਲਕਾਰ ਹੋ ਗਏ। ਆਹ ਹੁਣ ਆਹ ਉੱਤੇ ਤੁਰੇ ਜਾ ਰਹੇ ਆ ਆਪਾਂ ਸਰਹੰਦ ਦੀਆਂ ਇੱਟਾਂ ਦੇ। ਇਹ ਸਾਰਾ ਮਲਬਾ ਇੱਥੇ ਆਹ ਕਿਸੇ ਨੇ ਲਿਆ ਕੇ ਨਹੀਂ ਸਿੱਟਿਆ ਇੱਥੇ। ਆਹ ਦੇਖੋ, ਸਾਰਾ ਮਲਬਾ ਪਿਆ ਸਰਹੰਦ ਦਾ। ਆਹ ਸਾਰੇ ਖੇਤਾਂ ਦੇ ਵਿੱਚ ਏਡੇ ਏਡੇ ਪੱਥਰ ਆ। ਆਹ ਜਿਹੜੀ ਵੱਟ ਤੇ ਆਪਾਂ ਜਾਂਦੇ, ਸਾਰੀ ਕੰਧ ਆ ਇਹ। ਇਹਦੇ ਥੱਲੇ ਬੜੇ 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 ਪੱਥਰ ਪਏ ਆ, ਚੂਨਾ ਪਿਆ ਵਿੱਚ। ਆਹ ਥੱਲੇ ਡਲੀਆਂ ਤੁਹਾਨੂੰ ਦੀਂਹਦੀਆਂ, ਕਿਸੇ ਨੇ ਬੱਜਰੀ ਨਹੀਂ ਕੁੱਟੀ ਕੋਈ। ਆਹ ਦੇਖੋ ਇੱਥੇ ਆਹ ਸਾਰੇ ਆਹ ਇੱਟਾਂ ਲੱਗੀਆਂ ਸਾਰੀਆਂ ਕੰਧ ਦੇ ਨਾਲ। ਆਹ ਇੱਟ ਪਈ ਆ ਸਰਹੰਦੀ। ਕਮਾਲ ਵਾਲੀ ਗੱਲ ਆ, ਨਿਸ਼ਾਨੀਆਂ ਮਿਲਦੀਆਂ ਸਰਹੰਦ ਦੇ ਉਜਾੜੇ ਦੀਆਂ। ਆਹ ਦੇਖੋ, ਆਹ ਇੱਟਾਂ ਪਈਆਂ ਦੋ, ਆਹ ਪਈਆਂ ਇੱਟਾਂ, ਆਹ ਸਾਰੀ ਇੱਥੇ ਬੱਜਰੀ ਪਈ ਆ। ਦੇਖਣ 'ਚ ਆਹ ਸਾਰਾ ਮੈਦਾਨ ਲੱਗਦਾ, ਫਸਲ ਬੀਜੀ ਹੈ ਕਣਕ। ਤੇ ਬਾਈ ਮੇਲਾ ਆਪਾਂ ਨੂੰ ਦੋ ਚਾਰ ਡਲੇ ਚੱਕ ਕੇ ਦਿਖਾਊਗਾ। ਇੱਥੇ ਸਾਰੇ ਜਿੰਨੇ ਵੀ ਡਲੇ ਦੀਂਹਦੇ ਕੱਚੇ ਨਹੀਂ ਆ, ਸਾਰੇ ਪੱਕੇ ਡਲੇ ਆ, ਸਾਰੀਆਂ ਇੱਟਾਂ ਪੁਰਾਣੀਆਂ ਸਰਹੰਦੀ। ਆਹ ਵੇਖੋ, ਆਹ ਇੱਟ ਚੱਕ ਲਈਆਂ ਬਾਈ ਹਰਮੇਲ ਸਿੰਘ ਮੇਲੇ ਨੇ। ਦਿਖਾਈਂ ਬਾਈ।
ਆਹ ਦੇਖੋ, ਆਹ ਇੱਟਾਂ ਸਾਰੀਆਂ। ਆਹ ਖੇਤਾਂ ਦੇ ਵਿੱਚ ਹਜੇ ਵੀ ਸੁਹਾਗੇ ਚੱਲਦੇ ਆ ਸਿੰਘਾਂ ਦੇ। ਆਪਾਂ ਜਾ ਰਹੇ ਹਾਂ ਉਹ ਸਾਹਮਣੇ, ਉੱਥੋਂ ਤੀਕਰ ਜਾਵਾਂਗੇ ਆਪਾਂ ਮਕਬਰਿਆਂ ਤੀਕਰ, ਜੇ ਹੋ ਸਕਿਆ ਮਕਬਰੇ ਦੇ ਅੰਦਰ ਵੀ ਜਾਵਾਂਗੇ। ਵੈਸੇ ਆਪਣਾ ਅੱਜ ਦਾ ਮਕਸਦ ਇਹ ਆ ਵੀ ਵਿਖਾਉਣ ਦਾ ਵੀ ਸਰਹੰਦ ਨੂੰ ਕਿਵੇਂ ਉਜਾੜਿਆ, ਐਡੇ ਐਡੇ ਪੱਥਰ ਕਰਤੇ, ਕੀ ਕੀ ਪਤਾ ਕਿਹੋ ਜਿਹਾ ਬਰੂਦ ਲਿਆਏ ਸੀ ਬਾਬਾ ਬੰਦਾ ਸਿੰਘ ਬਹਾਦਰ, ਐਡੇ ਐਡੇ ਡਲੇ ਕਰਤੇ ਪੱਥਰ ਇੱਟਾਂ ਦੇ, ਬੱਜਰੀ ਬਣਾਤੀ ਜਮਾਂ ਚੂਰੀ। ਆ ਇੱਥੇ ਇੱਟਾਂ ਪਈਆਂ, ਛੋਟੀਆਂ ਛੋਟੀਆਂ ਡਲੀਆਂ, ਸਾਰੀਆਂ ਪੱਥਰ ਦੀਆਂ ਡਲੀਆਂ, ਸਾਰਾ ਪੱਥਰ ਆ। ਸਕਰੀਨ ਦੇ ਬਿਲਕੁਲ ਵਿਚਾਲੇ ਗੁਰਦੁਆਰਾ ਠੰਡਾ ਬੁਰਜ ਆ ਤੇ ਆਪਾਂ ਇੱਧਰ ਨੂੰ ਪਿਛਲੇ ਪਾਸੇ ਨੂੰ ਹੁੰਦੇ ਹੋਏ ਇੱਧਰ ਆ ਗਏ ਤੇ ਆ ਤੁਸੀਂ ਦੇਖ ਲਓ ਉੱਚੀ ਨੀਵੀਂ ਥਾਂ ਸਾਰੀ। ਆਪਾਂ ਬਹੁਤ ਉੱਚੀ ਥਾਂ ਤੇ ਖੜ੍ਹੇ ਆ। ਸਾਹਮਣੇ ਉਹ ਟਰੈਕਟਰਾਂ ਵਾਲਾ ਪਾਸਾ ਬਹੁਤ ਨੀਵਾਂ, ਆਹ ਨੀਵਾਂ ਥਾਂ ਤੇ ਆਹ ਆਪਣਾ ਥਾਂ ਆ ਗਿਆ ਤੇ ਇੱਧਰਲੇ ਪਾਸੇ ਆਹ ਉੱਚੀ ਜਗ੍ਹਾ। ਸਾਹਮਣੇ ਦੋ ਮਕਬਰੇ ਆ, ਤੁਹਾਨੂੰ ਦਿਖਾਵਾਂਗੇ ਅੰਦਰ ਉਹਨਾਂ ਦਾ ਹਾਲ। ਤੇ ਇੰਨਾ ਖੇਤਾਂ ਦੇ ਵਿੱਚ ਕੋਈ ਇੱਟ ਨਹੀਂ। ਕਿ ਨਹੀਂ ਬਾਈ ਮਿਲ?
ਨਹੀਂ, ਇਹਦੇ ਚ
ਇਹ 'ਚ ਹੈ ਨਹੀਂ ਨਾ। ਇਹ ਸਾਰੇ ਵਾਹਣਾਂ ਦੇ ਵਿੱਚ ਕੋਈ ਵੀ ਇੱਟ ਨਹੀਂ। ਆਹ ਸਾਹਮਣੇ ਟਰੈਕਟਰਾਂ ਤੋਂ ਲੈ ਕੇ ਆਏ, ਆਹ ਥਾਂ ਤੋਂ ਪਰੇ ਪਰੇ ਇੱਟ ਹੈ ਨਹੀਂ ਕੋਈ ਵੀ। ਜਿੰਨੀ ਵੀ ਇੱਟ ਹੈਗੀ ਆ, ਆਹ ਟਰੈਕਟਰਾਂ ਦੀ ਜਿਹੜੀ ਆ ਲਾਈਨ ਖੜ੍ਹੀ, ਇਹਦੋਂ ਪਿੱਛੇ ਪਿੱਛੇ ਸਾਰੀ ਇੱਟ ਪਈ ਆ। ਮਤਲਬ ਕਿ ਸਰਹੰਦ ਉੱਥੇ ਉੱਥੇ ਸੀ ਜਿੱਥੇ ਠੰਡਾ ਬੁਰਜ ਨਾਲ ਨਾਲ ਸਰਹੰਦ ਸੀ। ਵਜ਼ੀਰ ਖਾਨ ਦਾ ਮਹਿਲ ਤੇ ਉਹਦਾ ਕਿਲ੍ਹਾ ਸਾਰਾ ਉੱਥੇ ਸੀ। ਚੱਲਦੇ ਹਾਂ ਆਪਾਂ ਸਾਹਮਣੇ ਉੱਥੇ ਉਹਦੇ ਵਿੱਚ ਮਕਬਰੇ 'ਚ ਵੇਖਦੇ ਹਾਂ ਵੀ ਕੀ ਸਿਸਟਮ ਆ, ਕੀ ਆ। ਉਹ ਪਰਲੇ ਪਾਸੇ ਤਾਂ ਮੇਰੇ ਹਿਸਾਬ ਨਾਲ ਮਸਜਿਦ ਹੋਊਗੀ ਉਹ ਤਾਂ। ਆਹ ਦੋ ਮਕਬਰੇ ਆ, ਇਹ ਪੱਕਾ ਹੀ ਪਤਾ ਮੈਨੂੰ ਵੀ ਮਕਬਰੇ ਆ, ਕਿਉਂਕਿ ਜਦੋਂ ਦਫਨਾਉਂਦੇ ਸੀ ਕੋਈ ਵੱਡੇ ਬੰਦੇ ਹੁੰਦੇ, ਜਾਂ ਤਾਂ ਕੋਈ ਪੀਰ ਹੁੰਦਾ ਸੀ ਮੁਸਲਮਾਨਾਂ ਦੇ ਵਿੱਚ, ਜਾਂ ਫਿਰ ਕੋਈ ਵੱਡੀ ਸ਼ਖਸੀਅਤ, ਕੋਈ ਪੈਸੇ ਵਾਲਾ ਬੰਦਾ, ਚੌਧਰੀ ਜਾਂ ਕੋਈ ਵਜ਼ੀਰ, ਇਹ ਉਹਨਾਂ ਖਾਤਰ ਬਣਾਏ ਹੁੰਦੇ ਸੀ। ਉਹਨਾਂ ਦੇ ਪਰਿਵਾਰਾਂ ਦੀਆਂ ਲਾਸ਼ਾਂ ਵੀ ਇੱਥੇ ਹੀ ਦਫਨਾਉਂਦੇ ਸੀ, ਵਿੱਚ ਕਬਰਾਂ ਹੋਣਗੀਆਂ। ਬਾਕੀ ਆਪਾਂ ਚੱਲ ਕੇ ਵੇਖਦੇ ਅੰਦਰ ਦਾ ਕੀ ਸਿਸਟਮ ਆ, ਕੀ ਬਣਤਰ ਆ, ਕੀ ਨਮੂਨਾ। ਆਪਾਂ ਮਕਬਰੇ ਦੇ ਬਿਲਕੁਲ ਨੇੜੇ ਆ ਗਏ। ਸਾਹਮਣੇ ਇੱਕ ਵੀਰ ਖੜ੍ਹਾ। ਮਕਬਰੇ ਦੀਆਂ ਜਿਹੜੀਆਂ ਬੁਰਜੀਆਂ ਹੈਗੀਆਂ, ਕੰਧਾਂ ਹੈਗੀਆਂ, ਬਹੁਤ ਖਸਤਾ ਹਾਲਤ ਹੈ ਇਹਦੀ। ਇੱਟ ਪੁਰਾਣੀ ਆ, ਸਰਹੰਦੀ ਇੱਟ ਆ, ਮੁਗਲ ਕਾਲ ਦਾ ਨਮੂਨਾ ਇਹ। ਦੋ ਬੁਰਜ ਆ ਇਹ। ਪਰਲੇ ਬੁਰਜ ਦੀ ਜਿਹੜੀ ਗੁੰਬਦ ਦੀ ਜਿਹੜੀ ਕਲਾ ਹੈਗੀ ਆ ਹੋਰ ਆ, ਬਣਤਰ ਹੋਰ ਆ, ਤੇ ਇਹਦੀ ਕੁਛ ਹੋਰ ਆ ਉਰਲੇ ਦੀ। ਬਾਕੀ ਆਸ-ਪਾਸ ਦਾ ਮਾਹੌਲ ਜਿਹੜਾ, ਇੱਥੇ ਵੀ ਟਰੈਕਟਰ ਟਰਾਲੀਆਂ ਜਿਹੜੀਆਂ ਆਪਣੇ ਸਿੰਘਾਂ ਨੇ ਲਾਈਆਂ ਹੋਈਆਂ, ਤੰਬੂ ਲੱਗਿਆ, ਬੜੀ ਦੂਰ ਤੱਕ ਜਿਹੜਾ ਕਾਫਲਾ ਫੈਲਿਆ ਹੋਇਆ। ਸਾਹਮਣੇ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਸ਼ਾਇਦ ਮਸਜਿਦ ਆ, ਤਿੰਨ ਗੁੰਬਦ ਬਣੇ ਹੋਏ ਆ, ਹੋ ਸਕਦਾ ਕੋਈ ਮਕਬਰਾ ਹੋਵੇ। ਵੇਖਾਂ, ਕੋਸ਼ਿਸ਼ ਕਰਾਂਗੇ ਕਿ ਆਪਾਂ ਅੰਦਰ ਜਾ ਸਕੀਏ, ਵੇਖੀਏ ਉਹਨੂੰ। ਬੜੀ ਸੋਹਣੀ ਮੀਨਾਕਾਰੀ ਕੀਤੀ ਗਈ ਇਹਦੇ ਉੱਤੇ, ਬੜੇ ਸੋਹਣੇ ਫੁੱਲ ਪਾਏ ਹੋਏ ਆ ਇੱਥੇ। ਸ਼ਾਇਦ ਫੋਟੋ ਸਾਫ਼ ਨਾ ਆਵੇ, ਬੜਾ ਸੋਹਣਾ ਰੰਗ ਕੀਤਾ ਹੋਇਆ। ਆਹ ਫੁੱਲ ਬਹੁਤ ਸੋਹਣੇ ਪਾਏ ਆ ਉੱਤੇ ਛੱਤ ਦੇ। ਬਾਕੀ ਉਹੀ ਪੁਰਾਣੀਆਂ ਇੱਟਾਂ, ਆਹ ਹਾਲਤ ਹੋਈ ਵੀ ਇਹਦੀ ਸਾਰੀ।
ਉਹੀ ਚੜੀ ਜਾਂਦਾ। ਹੱਥ ਪਾ ਕੇ ਖੜਦਾ ਵੀ ਆ।
ਅੰਦਰ ਦਾ ਮਾਹੌਲ ਤੁਹਾਨੂੰ ਵਿਖਾਉਣੇ ਆ, ਬਾਈ ਖੜ੍ਹਾ ਗੱਲਾਂ ਕਰੀ ਜਾਂਦਾ ਇੱਥੇ।
ਲੇਟ ਹੋ ਗਏ ਬਾਈ ਆਪਾਂ। ਮੇਰੇ ਹਿਸਾਬ ਨਾਲ ਕੁਰਾਨ ਦੀਆਂ ਆਇਤਾਂ ਲਿਖੀਆਂ ਹੋਈਆਂ ਸਾਰੀਆਂ, ਪਰਸ਼ੀਅਨ ਬੋਲੀ ਇਹ ਸਾਰੀ ਦੀ ਸਾਰੀ ਫਾਰਸੀ। ਇਹ ਮਕਾਨ ਵਿਰਾਸਤੀ ਕਰਕੇ ਸਾਂਭਣੇ ਚਾਹੀਦੇ ਆ। ਸਾਰੀ ਕੁਰਾਨ ਲਿਖੀ ਹੈ ਬਾਬਾ ਇੱਥੇ ਆ, ਸਾਰੀਆਂ ਆਇਤਾਂ ਲਿਖੀਆਂ। ਉਤਲੇ ਪਾਸੇ ਬਹੁਤ ਸੋਹਣੇ ਫੁੱਲ ਪਏ ਆ, ਪਰ ਹਨੇਰੇ ਦਾ ਕਰਕੇ ਹੁਣ ਦੀਂਹਦੇ ਨਹੀਂ। ਵਿੱਚ ਬੁਰਜੀਆਂ ਦੇ ਆਲੇ ਰੱਖੇ ਹੋਏ ਦੀਵਾ ਵਗੈਰਾ ਲਾਉਣ ਨੂੰ। ਸੋ ਅੱਜ ਦੀ ਵੀਡੀਓ ਸੀਗੀ ਕਿ ਕਿਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਜਿਹੜੀ ਸੀ ਉਹ ਉਜਾੜੀ। ਸਰਹੰਦ ਦੇ ਵਿੱਚ ਉਹੀ ਚੀਜ਼ਾਂ ਉਜਾੜੀਆਂ ਗਈਆਂ ਜਿਹੜੀਆਂ ਚੀਜ਼ਾਂ ਮਤਲਬ ਕਿ ਵਜ਼ੀਰ ਖਾਨ ਦੇ ਬਹੁਤ ਜ਼ਿਆਦਾ ਕਰੀਬ ਸੀ। ਗੁਰਦੁਆਰਾ ਸਾਹਿਬ ਦੇ ਨਾਲ ਸਾਹਮਣੇ ਇੱਥੇ ਨਾ ਇੱਕ ਲਾਈਟ ਜਗਦੀ ਆ ਉੱਪਰ, ਸ਼ਾਇਦ ਤੁਹਾਨੂੰ ਸਕਰੀਨ ਦੇ ਵਿਚਾਲੇ ਦਿਖ ਜਾਏ। ਇਹ ਵੀ ਕਿਸੇ ਪੀਰ ਦੀ ਦਰਗਾਹ ਸੀਗੀ, ਇਹ ਵੀ ਨਹੀਂ ਉਜਾੜੀ ਗਈ। ਇੱਧਰਲੇ ਪਾਸੇ ਮਕਬਰੇ ਆ, ਇਹ ਵੀ ਜਿਹੜੇ ਆ ਦਰੁਸਤ ਖੜ੍ਹੇ ਆ। ਇੱਧਰਲੇ ਪਾਸੇ ਮਸਜਿਦ ਆ ਇੱਕ ਸ਼ਾਇਦ ਨਾਲ, ਉਹ ਵੀ ਦਰੁਸਤ ਆ। ਸੋ ਸਰਹੰਦ ਜਿਹੜੀ ਉਜਾੜੀ ਗਈ, ਇਹਦੇ ਨਾਲ ਨਾਲ ਇੱਕ ਚੀਜ਼ ਹੋਰ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਦੁਨੀਆ ਦੇ ਵਿੱਚ ਹਰ ਇੱਕ ਸਿਵਲਾਈਜੇਸ਼ਨ ਜਿਹੜੀ ਵੀ ਇੱਥੋਂ ਗਈ ਹੈ, ਰੋਮ ਦੀ ਗੱਲ ਕਰ ਲਈਏ ਆਪਾਂ, ਕੁਸਤਨਤੁਨੀਆ ਦੀ ਗੱਲ ਕਰ ਲਈਏ, ਆਟੋਮਨ ਅੰਪਾਇਰ ਦੀ, ਜਾਂ ਆਪਾਂ ਚੀਨ ਦੀ ਦੀਵਾਰ ਦੀ ਗੱਲ ਕਰੀਏ, ਹਰ ਇੱਕ ਸਿਵਲਾਈਜੇਸ਼ਨ ਨੇ ਆਪਣੇ ਆਪਣੇ ਪੁਰਾਣੀ ਵਿਰਾਸਤੀ ਮਕਾਨ ਜਿਹੜੇ ਸਾਂਭ ਕੇ ਰੱਖੇ। ਪਰ ਵਾਹਿਦ ਪੰਜਾਬ ਹੀ ਇੱਕ ਇਹੋ ਜਿਹੀ ਜਗ੍ਹਾ ਜਿੱਥੇ ਕੋਈ ਵੀ ਵਿਰਾਸਤੀ ਇਮਾਰਤਾਂ ਦੇ ਉੱਤੇ ਜਾਂ ਵਿਰਾਸਤੀ ਜੋ ਵੀ ਆਪਣਾ ਸੱਭਿਆਚਾਰਕ ਜਿਹੜੀਆਂ ਸੀਗੀਆਂ ਇਮਾਰਤਾਂ, ਉਹਨਾਂ ਦੇ ਉੱਪਰ ਕੋਈ ਧਿਆਨ ਨਹੀਂ ਦਿੱਤਾ ਗਿਆ ਸਰਕਾਰ ਵੱਲੋਂ। ਸਿੱਖ ਇਮਾਰਤਾਂ ਨਾਲ ਵੀ ਬਿਲਕੁਲ ਇਹੋ ਜਿਹਾ ਕੁਛ ਹੀ ਹੋਇਆ। ਪੰਜਾਬ ਦੇ ਵਿੱਚ ਬਹੁਤ ਸਾਰੇ ਕਿਲ੍ਹੇ ਨੇ, ਬਠਿੰਡੇ ਦਾ ਕਿਲ੍ਹਾ ਹੈ, ਹੋਰ ਕਿਲ੍ਹੇ ਇਹੋ ਜਿਹੇ ਬਹੁਤ ਨੇ, ਛੋਟੇ ਬਹੁਤੇ ਮਕਬਰੇ ਨੇ, ਯਾਦਾਂ ਨੇ ਜਿਹੜੀਆਂ ਪੰਜਾਬ ਦੇ ਵਿੱਚ, ਉਹ ਨਹੀਂ ਸਰਕਾਰ ਨੇ ਸੰਭਾਲੀਆਂ ਤੇ ਨਾ ਹੀ ਸਿੱਖਾਂ ਨੇ ਸੰਭਾਲੀਆਂ। ਜੇਕਰ ਸਿੱਖਾਂ ਨੇ ਕੋਈ ਚੀਜ਼ ਸੰਭਾਲੀ ਵੀ, ਉਹਦੀ ਕਾਰ ਸੇਵਾ ਦੇ ਨਾਮ ਦੇ ਉੱਤੇ ਉਸ ਦੀ ਜਿਹੜੀ ਸ਼ਕਲ ਸੀ ਉਹ ਬਦਲ ਦਿੱਤੀ ਗਈ। ਜਿਵੇਂ ਹੁਣ ਆਹ ਡਿੱਗੀ ਜਾਂਦੇ ਆ, ਬਿਲਕੁਲ ਮਕਬਰੇ ਆ ਬੇਸ਼ੱਕ ਇਹ, ਪਰ ਸਰਕਾਰੀ ਤੌਰ ਦੇ ਵਿੱਚ ਜਿਹੜਾ ਲਿਟਰੇਚਰ ਅੰਦਰ ਲਿਖਿਆ ਹੋਇਆ, ਜੋ ਇਹਦੇ ਵਿੱਚ ਮੀਨਾਕਾਰੀ ਕੀਤੀ, ਉਹ ਸਾਂਭਣੀ ਚਾਹੀਦੀ ਹੈ, ਤਾਂ ਕਿ ਆਉਣ ਵਾਲੀਆਂ ਨਸਲਾਂ ਨੂੰ ਪਤਾ ਲੱਗ ਸਕੇ ਜਿਹੜੇ ਲੋਕ ਇੱਥੇ ਪਹਿਲਾਂ ਵਸ ਕੇ ਗਏ ਆ, ਉਹਨਾਂ ਦੀ ਜਿਹੜੀ ਨਿਰਮਾਣ ਕਲਾ ਸੀ ਉਹ ਕਿਹੋ ਜਿਹੀ ਸੀ। ਅੱਜ ਕੱਲ੍ਹ ਅਸੀਂ ਫਿਰ ਤੋਂ ਦੁਬਾਰੇ ਹਵੇਲੀਆਂ ਬਣਾਉਣ 'ਚ ਰੁੱਝੇ ਹੋਏ ਹਾਂ, ਪਰ ਜਿਹੜੀਆਂ ਪੁਰਾਤਨ ਹਵੇਲੀਆਂ ਸਾਨੂੰ ਸਾਂਭਣੀਆਂ ਚਾਹੀਦੀਆਂ। ਸਰਹੰਦ ਦੇ ਵਿੱਚ ਆਮ ਖਾਸ ਬਾਗ ਆ, ਉਹ ਵੀ ਡਿੱਗ ਚੁੱਕਿਆ ਹੈਗਾ। ਸਰਹੰਦ ਦੇ ਵਿੱਚ ਬਹੁਤ ਸਾਰੇ ਗੁਰੂ ਘਰ ਇਹੋ ਜਿਹੇ ਸੀਗੇ, ਬਹੁਤ ਸਾਰੀਆਂ ਸਿੱਖ ਧਰਮ ਨਾਲ ਜੁੜੀਆਂ ਹੋਈਆਂ ਇਤਿਹਾਸਕ ਥਾਵਾਂ ਇਹੋ ਜਿਹੀਆਂ ਸੀ ਜਿਹੜੀਆਂ ਦੁਬਾਰੇ ਉਸਾਰੀਆਂ ਕੀਤੀਆਂ ਗਈਆਂ। ਗੁਰਦੁਆਰਾ ਜੋਤੀ ਸਰੂਪ ਸਾਹਿਬ ਉਹਦੇ ਵਿੱਚ ਇੱਕ ਉਦਾਹਰਨ ਆ। ਇੱਕ ਉਦਾਹਰਨ ਸਾਹਮਣੇ ਪਾਸੇ ਆਪਣੇ ਗੁਰਦੁਆਰਾ ਠੰਡਾ ਬੁਰਜ ਸਾਹਿਬ ਆ, ਜਿਹੜਾ ਪੁਰਾਤਨ ਬੁਰਜ ਸੀ ਉਹ ਵੀ ਢਾਹ ਕੇ ਦੁਬਾਰਾ ਉਸਾਰਿਆ ਗਿਆ। ਸੋ ਇਸ ਪਾਸੇ ਧਿਆਨ ਦੇਣਾ ਚਾਹੀਦਾ ਸਾਨੂੰ ਕੌਮੀ ਤੌਰ ਤੇ, ਤਾਂ ਜੋ ਆਉਣ ਵਾਲੀ ਨਸਲ ਖਾਤਰ, ਆਉਣ ਵਾਲੀ ਪੀੜ੍ਹੀ ਖਾਤਰ ਇਤਿਹਾਸ ਜਿਹੜਾ ਬਚਾਇਆ ਜਾ ਸਕੇ। ਨਹੀਂ ਸਾਡੇ ਤੇ ਬਹੁਤ ਵੱਡਾ ਸਵਾਲ ਖੜ੍ਹਾ ਹੁੰਦਾ ਕਿ ਜੋ ਇਤਿਹਾਸ ਆ ਉਹਦਾ ਪੱਖ ਬਦਲਣ ਦੇ ਵਿੱਚ ਅਸੀਂ ਜ਼ਿੰਮੇਵਾਰ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।